ਸ਼੍ਰੀ ਹਰਕਮਲਪ੍ਰੀਤ ਹੱਕ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ, ਜਿਸ ਦੇ ਤਹਿਤ ਇੰਸਪੈਕਟਰ ਸਿਕੰਦਰ ਸਿੰਘ ਐਸਐਚਓ ਗੁਰਾਇਆ ਤੇ ਉਹਦੀ ਟੀਮ ਵੱਲੋਂ ਇੰਟਰ ਡਿਸਟ੍ਰਿਕਟ ਗੈਂਗ ਜਿਹੜਾ ਇਹ ਫੜਿਆ ਗਿਆ। ਇਹ ਦੋਨੋਂ ਹੀ ਲੇਡੀਜ਼ ਤੇ ਜੈਂਟਸ ਹੈਗੇ ਨੇ, ਜਿਹੜੇ ਕਿ ਰਾਤ ਵੇਲੇ, ਰਾਤ ਦੇ ਸਮੇਂ ਜਿਹੜਾ ਵਾ ਉਹ ਜਦੋਂ ਰਾਹਗੀਰ ਜਾਂਦੇ ਸੀ, ਉਹਨਾਂ ਨੂੰ ਦਾਤਰ ਦੀ ਨੋਕ ਤੇ ਉਹਨਾਂ ਨਾਲ ਲੁੱਟਾਂ ਖੋਹਾਂ ਕਰਦੇ ਸਨ। ਇਹ ਮੇਨ ਇਹਨਾਂ ਦਾ ਜਿਹੜਾ ਮੇਜਰ ਏਰੀਆ ਸੀ ਕੰਮ ਕਰਨ ਦਾ, ਉਹ ਗੁਰਾਇਆ, ਫਿਲੌਰ ਅਤੇ ਮੁਕੰਦਪੁਰ ਸੀ। ਇਹ ਜਦੋਂ ਟਰੱਕ ਡਰਾਈਵਰ ਵੀ ਕੋਈ ਰੋਕਦੇ ਸਨ, ਇੱਥੇ ਗੱਡੀਆਂ ਰੁਕਦੀਆਂ ਸਨ, ਤੇ ਉਹਨਾਂ ਨੂੰ ਵੀ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਵੀ, ਰਾਹਗੀਰਾਂ ਕੋਲੋਂ ਪੈਸੇ ਖੋਹਦੇ ਸਨ। ਇਹਦੇ ਵਿੱਚ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਚੌਦਾਂ ਵਾਰਦਾਤਾਂ ਕੀਤੀਆਂ ਨੇ, ਜਿਨ੍ਹਾਂ ਇਹਨਾਂ ਦੇ ਕੋਲੋਂ ਅਸੀਂ ਤੇਰਾਂ ਮੋਬਾਈਲ, ਮੋਟਰਸਾਈਕਲ ਤੇ ਜਿਹੜਾ ਵਾਰਦਾਤ ਦੇ ਵਿੱਚ ਵਰਤੇ ਸਨ ਦਾਤਰ, ਉਹ ਬਰਾਮਦ ਕਰ ਲਿਆ।
ਇਹ ਸਰ ਦੋਨੇ ਹੀ ਅ, ਵਿਆਹੇ ਹੋਏ ਦੋਨੇ ਆਪਸ 'ਚ?
ਨਹੀਂ, ਇਹ ਜਿਹੜੇ ਦੋਨੋਂ ਨੇ ਆਪਸ ਵਿੱਚ ਵਿਆਹੇ ਨਹੀਂ ਹੈਗੇ। ਇੱਕ ਤੇ ਲੜਕੀ ਜਿਹੜੀ ਆ ਉਹ ਰਾਹੋਂ ਨੂੰ ਬਿਲੋਂਗ ਕਰਦੀ ਹੈਗੀ ਆ ਤੇ ਲੜਕਾ ਇੱਥੇ ਨੂਰੇਵਾਲ ਪਿੰਡ ਥਾਣਾ ਫਿਲੌਰ ਦੇ ਵਿੱਚ ਹੈਗਾ। ਇਹਨਾਂ ਦੀ ਆਪਸ ਵਿੱਚ ਇੰਟੀਮੇਸੀ ਸੀ ਤੇ ਇਕੱਠੇ ਕੰਮ ਕਰਦੇ ਸੀ।
ਸ਼ਨਾਖਤ ਕੀ ਹੈ ਜੀ ਇਹਨਾਂ ਦੇ, ਨਾਮ ਪਤਾ ਕੀ ਹੈ ਜੀ ਜਿਹੜੇ ਫੜੇ ਆ?
ਤੇ ਫੜਨ ਵਾਲਾ ਜਿਹੜੀ ਹੈ ਲ- ਲੜਕੀ ਹੈਗੀ ਆ ਲਵਲੀਨ ਕੌਰ, ਇਹ ਰਾਹੋਂ ਦੀ ਰਹਿਣ ਵਾਲੀ ਆ ਤੇ ਜਿਹੜਾ ਲੜਕਾ ਹੈਗਾ ਇਹ ਗਣੇਸ਼ ਸ਼ਰਮਾ, ਇਹ ਨੂਰੋਵਾਲ ਥਾਣਾ ਫਿਲੌਰ ਦਾ ਰਹਿਣ ਵਾਲਾ ਹੈਗਾ।
ਬੈਕਗ੍ਰਾਉਂਡ ਸਰ ਕੀ ਹੈ?
ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਪੁਲਿਸ ਰਿਮਾਂਡ ਲੈ ਰਹੇ ਹੈਗੇ ਆ। ਉਹਦੇ ਵਿੱਚ ਇਹਨਾਂ ਨੇ ਚੌਦਾਂ ਵਾਰਦਾਤਾਂ ਤੇ ਮੰਨੀਆਂ ਨੇ ਜਿਹੜੀਆਂ ਵੱਖ-ਵੱਖ ਕੀਤੀਆਂ ਸਨ। ਇਹਦੇ ਨਾਲ ਸਭ ਤੋਂ ਜ਼ਿਆਦਾ ਜਿਹੜੇ ਰਾਤ ਵੇਲੇ ਨਾਹ- ਰਾਹਗੀਰ ਜਿਹੜੇ ਅਫੈਕਟਡ ਹੁੰਦੇ ਸੀ, ਉਹਨਾਂ ਨੂੰ ਇਹ ਇਹ ਤੋਂ ਰਾਹਤ ਮਿਲੂਗੀ। ਇਸ ਤੋਂ ਪਹਿਲਾਂ ਵੀ ਆਲਰੇਡੀ ਅਸੀਂ ਸੱਤ ਗੈਂਗ ਜਿਹੜੇ ਆ ਉਹਨਾਂ ਦੇ ਵਿੱਚ ਫੜ ਚੁੱਕੇ ਹਾਂ, ਜਿਹਨਾਂ ਚੋਂ ਪੰਜ ਹਾਈਵੇ ਸੀ। ਇਹ ਵੀ ਮੋਸਟਲੀ ਹਾਈਵੇ ਨਾਲ ਹੀ ਸੰਬੰਧਿਤ ਗੈਂਗ ਹੈਗਾ ਤੇ ਇਹ ਇਹਨੂੰ ਗ੍ਰਿਫਤਾਰ ਕਰ ਲਿਆ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲਾ ਵਗੈਰਾ ਹੈਗਾ ਦਰਜ?
ਇਹਦਾ ਅਸੀਂ ਰਿਕਾਰਡ ਜਿਹੜਾ ਵਾ ਉਹ ਕੰਸਰਨ ਥਾਣਿਆਂ ਤੋਂ ਦੌਰਾਨੇ ਰਿਮਾਂਡ ਲਵਾਂਗੇ ਤੇ ਫਿਰ ਇਹਦੇ ਬਾਰੇ ਤੁਹਾਨੂੰ ਦੱਸਾਂਗੇ।
ਕੰਮ ਕਾਰ ਸਰ ਕੀ ਕਰਦੇ ਸੀ ਦੋਨੋਂ ਜਣੇ?
ਕੰਮ ਕਾਰ ਇਹ ਥੋੜ੍ਹਾ ਬਹੁਤ ਕੰਮ ਕਰਦੇ ਸੀ ਤੇ ਰੂਟੀਨ ਦੇ ਵਿੱਚ ਵਿਉਂਤਬੰਦੀ ਦੇ ਢੰਗ ਨਾਲ ਇਹ ਆਪਣੀਆਂ ਲੁੱਟਾਂ ਖੋਹਾਂ ਕਰਦੇ ਸੀ।
ਮੈਰਿਡ ਹੈ, ਅਨਮੈਰਿਡ ਜੀ ਦੋਨੋਂ?
ਇਹ ਦੋਨੋਂ ਜਿਹੜੇ ਨੇ ਅਨਮੈਰਿਡ, ਇਹਨਾਂ ਨੇ ਵਿਆਹ ਨਹੀਂ ਕਰਵਾਇਆ ਆਪਸ ਵਿੱਚ।
ਹੂੰ ਨਹੀਂ, ਵੈਸੇ ਅ, ਲੜਕਾ ਦੱਸਦੇ ਪਿਆ ਮੈਰਿਡ ਸੀਗਾ ਸ਼ਾਇਦ।
ਉਹਨਾਂ ਦਾ ਆਪਸ ਵਿੱਚ ਚੱਲ ਰਿਹਾ ਡਿਸਪਿਊਟ ਵਗੈਰਾ, ਉਹ ਕਲੀਅਰ ਕਰਦੇ ਆ ਸਾਰਾ।
ਹੂੰ ਤੇ ਜਿਹੜਾ ਬਾਈਕ ਹੈ ਸਰ, ਉਹ ਵੀ ਅ, ਇਹਨਾਂ ਦਾ ਆਪਣਾ ਜਾਂ ਉਹ ਵੀ ਲੁੱਟ ਖੋਹ ਕੀਤਾ ਹੋਇਆ ਜੀ?
ਨਹੀਂ, ਇਹ ਬਾਈਕ ਜਿਹੜਾ ਵਾ ਇਹਨਾਂ ਨੇ ਕਿਸੇ ਕੰਸਰਨਡ ਬੰਦਾ ਰਠੈਂਡੇ ਦਾ ਸੀ, ਉਹਦੇ ਕੋਲ ਮੰਗ ਕੇ ਲਿਆਂਦਾ, ਉਹਦਾ ਵਾਪਸ ਨਹੀਂ ਸੀ ਕਰ ਰਿਹਾ।
ਹੂੰ ਸਰ, ਰਿਮਾਂਡ ਵਗੈਰਾ ਕਿੰਨੇ ਦਿਨ ਦੇ?
ਰਿਮਾਂਡ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਕਮ ਸੇ ਕਮ ਤਿੰਨ ਦਿਨ ਦਾ, ਤਿੰਨ ਤੋਂ ਪੰਜ ਦਿਨ ਦਾ ਰਿਮਾਂਡ ਹਾਸਲ ਕਰਾਂਗੇ।
ਇਹ ਕੋਈ ਇਹ ਵੀ ਪਤਾ ਲੱਗਾ ਕੋਈ ਡਰੱਗ ਵਗੈਰਾ ਜਾਂ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ, ਜਿਹਦੇ ਕਰਕੇ ਇਹ ਲੁੱਟਾਂ ਖੋਹ ਕਰਦੇ ਸੀ, ਕੁਛ ਸਾਹਮਣੇ ਆਇਆ ਜੀ?
ਇਹ ਪਿਛੋਕੜ ਤੇ ਇਹਨਾਂ ਦੀ ਹੈ, ਬਟ ਉਹ ਜਿੰਨੇ ਚਿਰ ਤੱਕ ਟੈਸਟ ਨਹੀਂ ਅਸੀਂ ਕਰਾਉਂਦੇ ਨਾਰਕੋਟਿਕ ਦਾ, ਉਹਨਾਂ ਨਾਲ ਸੰਬੰਧਿਤ ਕਰਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਕਲੀਅਰ ਦੱਸ ਦਾਂਗੇ।
ਠੀਕ।